ਸਰ, ਪਹਿਲਾਂ ਵਾਧੂ ਸੀਗੇ, ਹੁਣ 21 22 ਨੇ।
21 22 ਨੇ।
ਜੀ।
ਪਹਿਲਾਂ ਕਿੰਨੇ ਵਧਾਤੇ ਸੀ?
ਪਹਿਲਾਂ ਸਰ 150 ਸੀਗੇ, 7 ਏਕੜ 'ਚ ਫਾਰਮ ਲੱਗਿਆ ਸੀ।
ਬੱਲੇ, ਪੂਰਾ ਕਰੇਜ ਆਉਣਾ ਫਿਰ ਉਸ ਟਾਈਮ।
ਹਾਂਜੀ ਸਰ।
ਸਾਲ ਦਾ ਹੋਣਾ ਹੈ।
ਸਾਲ ਦਾ ਹੋਣਾ।
ਚਲੋ, ਤੇ ਇਹਨੂੰ ਸ਼ੋਅ ਕਿੰਨੇ ਵਾਰੀ ਲਾ ਚੁੱਕੇ ਆਪਾਂ?
ਇਹਦਾ ਲਾ ਲਓ ਤੀਸਰਾ ਸ਼ੋਅ ਹੈ।
ਤੀਜਾ ਸ਼ੋਅ ਹੈ।
ਹਾਂ।
ਕੀ ਪਰਫਾਰਮੈਂਸ ਰਹੀ ਇਹਦੀ ਹੁਣ ਤੱਕ ਦੀ?
ਪਰਫਾਰਮੈਂਸ ਇਹਦੀ ਵਧੀਆ ਹੀ ਰਹੀ ਸਾਰੇ ਕਿਤੇ, ਕਿਉਂਕਿ ਇਹ ਕਲਰ ਨੂੰ ਵੈਸੇ ਅਟਰੈਕਸ਼ਨ ਬਹੁਤ ਆਉਂਦੀ ਹੈ।
ਠੀਕ ਹੈ। ਤੇ ਪੱਪੀ ਵੀ ਹੁੰਦੇ ਆਪਣੇ ਕੋਲੇ?
ਹਾਂਜੀ, ਪੱਪੀ ਹੁੰਦੇ ਜੀ।
ਕਿੰਨੇ ਡੌਗ ਰੱਖੇ ਆ ਤੁਸੀਂ ਨੇ?
ਆਪਣੇ ਕੋਲ 8 ਫੀਮੇਲਾਂ ਨੇ ਜੀ, 3 ਸਟੱਡ ਨੇ, ਇੱਕ ਇਹ ਹੋ ਗਿਆ ਚੌਥਾ।
ਇਹ ਚੌਥਾ ਹੈ।
ਹਾਂਜੀ, ਸਟੱਡ।
ਹਾਂਜੀ, ਇਧਰ ਬਹੁਤ ਪਿਆਰਾ ਜਿਹਾ toy breed ਦਾ ਜਿਹੜਾ ਡੌਗ ਆ ਉਹ ਖੜਿਆ ਹਨਾ, ਸ਼ੋਅ ਦੇ ਵਿੱਚ ਲਾਉਣ ਵਾਸਤੇ ਆਏ ਨੇ ਮੈਡਮ। ਇਹ ਆਏ ਨੇ, ਕਿੱਥੋਂ ਆਏ ਨੇ? ਦੇਖੋ ਕਿੰਨਾ aggressive ਹੈ, ਬਹੁਤ ਸ਼ਰਾਰਤੀ ਹੈ।
ਅਯੋ।
ਕਹਿੰਦਾ ਮੇਰੇ ਨਾਲ ਗੱਲ ਨਾ ਕਰ।
ਏ ਨਹੀਂ, ਗੰਦੀ ਬਾਤ।
ਦੇਖੋ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ, ਕਿੱਥੋਂ ਆਏ ਨੇ, ਜਾਣਕਾਰੀ ਲੈਂਦੇ ਆ।
ਸਟੇ।
ਤੇ ਡੌਗ ਇਹਨਾਂ ਦਾ ਇਰੀਟੇਟ ਹੋ ਰਿਹਾ।
ਗੰਦੀ ਬਾਤ। ਹਾਂਜੀ।
ਹਾਂਜੀ, ਤੇ ਚਲੋ ਕੋਈ ਗੱਲ ਨਹੀਂ, ਆਪਾਂ ਗੱਲਬਾਤ ਕਰਦੇ ਆ। ਹਾਂ ਮੈਡਮ, ਕੀ ਹਾਲ ਚਾਲ ਹੈ?
ਬਸ ਵਧੀਆ ਸਰ।
ਕੀ ਆਪਾਂ ਕਿੱਥੋਂ ਆਇਆਂਗੇ?
ਸਰ, ਦਿੱਲੀ ਤੋਂ ਆਏ ਹਾਂ।
ਦਿੱਲੀ ਤੋਂ। ਕਿਹੜਾ ਕੈਨਲ ਆਪਣਾ?
Astro kennel.
Astro kennel. ਇਹ ਡੌਗ ਬਾਰੇ ਜਾਣਕਾਰੀ ਦਿਓ, ਇਹਦਾ ਨਾਮ ਕੀ ਹੈ ਪਹਿਲਾਂ ਤਾਂ ਇਹ ਦੱਸੋ।
ਸਰ, ਲੀਓ ਹੈਗਾ।
ਲੀਓ।
ਹਾਂਜੀ।
ਲੀਓ ਦਾ ਸੁਭਾਅ ਕਿਦਾਂ ਦਾ ਹੈ?
ਲੀਓ ਪਹਿਲਾਂ ਤਾਂ ਠੀਕ ਸੀਗਾ, ਹੁਣ ਥੋੜਾ ਬੱਚਿਆਂ ਕਰਕੇ ਨਾ ਥੋੜਾ aggressive ਹੋ ਗਿਆ।
ਅੱਛਾ, ਇਰੀਟੇਟ ਹੋ ਰਿਹਾ, aggressive ਹੋ ਗਿਆ।
ਹਾਂ, ਥੋੜਾ ਇਰੀਟੇਟ ਹੈ।
ਤੇ ਸ਼ੋਅ ਕਿੰਨੇ ਕਿੰਨੇ ਵਾਰੀ ਸ਼ੋਅ ਲਾ ਚੁੱਕੇ ਇਹਨੂੰ?
ਗਰਮੀ ਬਹੁਤ ਹੈ। ਸਰ, ਤਿੰਨ ਸੀਸੀਆਂ ਮਿਲ ਗਈਆਂ ਨੇ, ਲਾਸਟ ਲਈ ਫਾਈਟ ਕਰ ਰਿਹਾ।
ਓਕੇ, CC means?
ਟਾਈਟਲ ਮਿਲ ਜੂਗਾ ਫਿਰ। Championship, champion certificate.
ਮਤਲਬ ਚੈਂਪੀਅਨ ਸਰਟੀਫਿਕੇਟ, ਠੀਕ ਹੈ। ਇਹਦੇ ਵਾਸਤੇ ਕਿੰਨੀਆਂ ਸੀਸੀ ਚਾਹੀਦੀਆਂ ਨੇ ਚੈਂਪੀਅਨ ਬਣਨ ਵਾਸਤੇ?
ਚਾਰ ਸਰ।
4, ਠੀਕ ਹੈ। ਤੇ ਕਿੰਨੇ ਚਿਰ ਤੋਂ ਆਪਾਂ ਡੌਗ ਲਾਈਨ ਦੇ ਵਿੱਚ ਆਏ ਆ?
ਸਰ, ਮੈਂ 2007 ਤੋਂ ਆ ਗਈ ਇਸ ਲਾਈਨ ਤੇ ਆ।
2007 ਤੋਂ।
ਜੀ ਸਰ।
ਠੀਕ ਹੈ। ਕਿੰਨੇ ਡੌਗ ਰੱਖਿਆ ਤੁਸੀਂ ਨੇ?
ਸਰ, ਪਹਿਲਾਂ ਵਾਧੂ ਸੀਗੇ, ਹੁਣ 21 22 ਨੇ।
21 22 ਨੇ।
ਜੀ।
ਪਹਿਲਾਂ ਕਿੰਨੇ ਵਧਾਤੇ ਸੀ?
ਪਹਿਲਾਂ ਸਰ 150 ਸੀਗੇ, 7 ਏਕੜ 'ਚ ਫਾਰਮ ਲੱਗਿਆ ਸੀ।
ਬੱਲੇ, ਪੂਰਾ ਕਰੇਜ ਆਉਣਾ ਫਿਰ ਉਸ ਟਾਈਮ।
ਹਾਂਜੀ ਸਰ।
ਤੇ ਹੁਣ ਫਿਰ ਕਿਉਂ ਘਟਾਏ ਤੁਸੀਂ?
ਹੁਣ ਸਰ toy breed ਹੈਗੀ ਸਿਰਫ ਸਪੈਸੀਫਿਕਲੀ।
ਓਕੇ
ਉਹ ਤੇ ਪਹਿਲਾਂ ਵੱਡੀ ਵੀ ਰੱਖੀ ਹੋਈ ਸੀ, ਬਰਨਾਰਡ ਦੀ ਬਰੀਡਿੰਗ ਮੈਂ ਸਟਾਰਟ ਕੀਤੀ ਸੀ। ਪਹਿਲਾਂ ਸਟਾਰਟ ਤਾਂ ਮੈਂ ਪੱਗ ਤੋਂ ਕੀਤੀ ਸੀਗੀ, ਉਸ ਟਾਈਮ ਕਰੇਜ਼ ਸੀਗੇ, ਸਕੂਲਾਂ 'ਚ ਸੀ ਅਸੀਂ।
ਓਕੇ,
ਉਸ ਤੋਂ ਬਾਅਦ ਬਰਨਾਰਡ 'ਚ ਆਏ, ਫਿਰ ਹੁਣ ਟੋਇਲ ਤੇ ਬੀਸ਼ੌਨਸ ਦੀ ਬਰੀਡਿੰਗ ਹੈਗੀ ਇਹਦੀ।
ਠੀਕ ਹੈ।
ਹਾਂਜੀ।
ਇਹਦੀ ਕਿੰਨੀ ਏਜ ਹੋ ਗਈ?
ਸਰ, ਇਹ 18 ਮਹੀਨੇ ਦਾ ਹੈ।
18 ਮਹੀਨੇ ਦਾ ਹੋ ਗਿਆ। ਤੇ ਅੱਜ ਕਿੱਦਾਂ ਦੀ ਤਿਆਰੀ ਹੈ ਇਹਦੀ?
ਤੇ ਤਿਆਰੀ ਵੱਧ ਹੈ।
ਤਿਆਰੀ ਪੂਰੀ ਹੈ, ਚੰਗੀ ਗੱਲ ਹੈ। ਤੇ ਹੁਣ ਅੱਜ ਮੰਨ ਲਓ ਇਹਨੂੰ
ਨਹੀਂ ਸਰ, ਨਹੀਂ, ਟੱਚ ਨਹੀਂ ਕਰਨਾ।
ਜਿਹੜਾ ਇਹ ਸ਼ੋਅ ਤੋਂ ਪਹਿਲਾਂ ਕਿੱਥੇ ਕਿੱਥੇ ਸ਼ੋਅ ਲਵਾ ਚੁੱਕੇ ਤੁਸੀਂ?
ਨੋ।
ਕਿੱਥੇ ਕਿੱਥੇ ਸ਼ੋਅ ਲਵਾ ਚੁੱਕੇ ਹੋ ਇਸ ਤੋਂ ਪਹਿਲਾਂ?
ਸਰ, ਇਹ ਆਪਣਾ ਕਰਨਾਲੇ ਸ਼ੋਅ ਲੱਗਿਆ ਹੈ, ਆਪਣਾ ਲੁਧਿਆਣੇ ਲੱਗਿਆ ਹੈ।
ਓਕੇ,
ਤੇ ਲੁਧਿਆਣੇ 5th best in show ਲੱਗਿਆ ਸੀਗਾ। ਤੇ ਆਪਣਾ ਔਰ ਪਟਿਆਲਾ, ਦੇਹਰਾਦੂਨ ਲੱਗ ਚੁੱਕਿਆ, ਦੇਹਰਾਦੂਨ ਵੀ ਲੱਗ ਗਿਆ।
ਦੇਹਰਾਦੂਨ ਵਧੀਆ ਪਰਫਾਰਮੈਂਸ ਰਹੀ?
ਬਹੁਤ ਵਧੀਆ, ਬਹੁਤ ਵਧੀਆ ਸੀ।
ਠੀਕ ਹੈ, ਠੀਕ ਹੈ।
ਬਾਹਰ ਦੇ ਜੱਜ ਆਏ ਹੋਏ ਸੀ, ਫੋਰਨ ਦੇ, ਬਹੁਤ ਵਧੀਆ ਸੀਗੇ।
ਓਕੇ, ਇਹਦੀ ਬਲੱਡ ਲਾਈਨ ਕਿਹੜੀ ਹੈ?
ਸਰ ਦੀ ਬਰੀਡਿੰਗ ਦਾ।
ਸਾਰੇ ਮੇਰੇ ਘਰੇ 10ਵੀਂ ਜਨਰੇਸ਼ਨ ਹੈ ਇਹਦੀ।
ਓਕੇ, ਮਤਲਬ ਤੁਹਾਡੇ ਕੋਲੋਂ ਚੱਲਿਆ ਇਹ?
ਹਾਂਜੀ ਜੀ।
ਠੀਕ ਹੈ। ਵੈਸੇ ਬਲੱਡ ਲਾਈਨ ਦਾ ਨਾਮ ਦੱਸਿਓ ਕਿਹੜੀ ਹੈ?
ਇਹ ਰਸ਼ੀਆ ਦੀ ਹੈ ਜੀ।
ਰਸ਼ੀਆ ਇੰਪੋਰਟ ਦੀ, ਇੰਪੋਰਟ ਲਾਈਨ ਦਾ।
ਜੀ।
ਇਹਦੇ ਬੱਚੇ ਦੀ ਕਿੰਨੀ ਪ੍ਰਾਈਸ ਹੁੰਦੀ ਮੈਮ? ਬੱਚੇ ਦੀ ਪ੍ਰਾਈਸ ਕਿੰਨੀ ਹੋ?
ਸਰ, ਬੱਚੇ ਦਾ ਸਰ ਸਟਾਰਟਿੰਗ ਹੈਗਾ ਸਰ 70,000 ਤੋਂ।
70,000।
ਹਾਂ, 70,000 ਤੋਂ ਸਟਾਰਟ ਹੁੰਦੇ ਨੇ toy pom original quality ਦੇ।
ਓਕੇ, ਠੀਕ ਹੈ,
ਹਾਂ, ਤੇ ਉੱਤੇ ਕੋਈ ਲਿਮਿਟ ਨਹੀਂ ਹੈ। ਅਗਰ ਕੁਆਲਿਟੀ ਲੈਣੀ ਹੈ ਤੇ ਲੱਖ ਦੇ ਵੀ ਨੇ, 2 ਲੱਖ ਦਾ ਵੀ ਹੈ ਬੱਚਾ।
ਠੀਕ ਹੈ। ਮੰਨ ਲਓ ਉਹ ਤਾਂ ਕੁਆਲਿਟੀ ਤੇ ਡਿਪੈਂਡ ਕਰਦਾ।
ਕੁਆਲਿਟੀ ਦੇ ਉੱਤੇ ਹੈ ਸਰ, ਕੁਆਲਿਟੀ।
ਕਿੰਨਾ weight ਹੋਣਾ ਇਹਦਾ?
ਸਰ, ਇਹ ਆਪਣਾ 1.5 ਕਿਲੋ ਦਾ ਹੋਏਗਾ ਆਸ-ਪਾਸ, ਜ਼ਿਆਦਾ ਨਹੀਂ ਹੈ, 1.75, 1.5, 1.5, 1.75।
ਬਸ ਫੁੱਲ। ਠੀਕ ਹੈ। ਤੇ ਡਾਈਟ ਕੀ ਦੇ ਰਹੇ ਨੇ?
ਸਰ, ਰਾਇਲ ਕੈਨਨ ਦੇ ਰਹੇ ਹਾਂ।
Royal Canin. Quantity
sir, ਬਿਲਕੁਲ ਥੋੜੀ ਜਿਹੀ ਹੈਗੀ ਐਕਚੁਅਲੀ, 50 ਗ੍ਰਾਮ ਦਾ ਇਹ ਬਰੀਡ ਖਾਂਦੀ ਹੈ ਪੂਰੇ ਦਿਨ ਦਾ, 50 ਤੇ 80 ਗ੍ਰਾਮ ਦਾ, ਜ਼ਿਆਦਾ ਨਹੀਂ ਦੇ ਸਕਦੇ ਅਸੀਂ।
1 time, 2 time?
Sir, ਮੈਂ ਡਿਵਾਈਡ ਕਰ ਦਿੰਦੀ ਹਾਂ ਦੋ ਮੀਲ ਦੇ ਵਿੱਚ।
ਓਕੇ, ਮਤਲਬ 50 ਗ੍ਰਾਮ ਨੂੰ ਦੋ ਸ਼ਿਫਟਾਂ ਦੇ ਵਿੱਚ ਜਾਂ ਸਿੰਗਲ ਟਾਈਮ?
ਜੀ। ਨਹੀਂ, 80 ਗ੍ਰਾਮ ਅਸੀਂ ਰੱਖਨੇ ਆ, 40 40 ਕਰਕੇ, 40 40 ਕਰਕੇ।
40 40, ਠੀਕ ਹੈ। ਤੇ ਇਸ ਦੀ ਬਰੀਡਿੰਗ ਚਲਾਈ ਤੁਸੀਂ?
ਸੌਰੀ?
ਇਹਦੀ ਬਰੀਡਿੰਗ ਚਲਾਈ ਅੱਗੇ?
ਇਹ ਹੁਣ ਮੇਟਿੰਗ ਹੋਈ ਹੋਈ ਹੈ ਫੀਮੇਲ।
ਓਕੇ ਓਕੇ, ਠੀਕ ਆ। ਅੱਗੇ ਮੰਨ ਲਓ ਰਿਜ਼ਲਟ ਆਊਗਾ ਤਾਂ ਬੱਚੇ ਹੈਗੇ ਤੁਹਾਡੇ ਪਹਿਲਾਂ ਵਾਲੀ?
ਅੱਗੇ ਬੱਚੇ ਵੀ ਹੈਗੇ ਨੇ, ਬੱਚੇ ਵੀ ਨੇ ਇਹਦੇ ਬਹੁਤ ਸੋਹਣੇ। ਉਹ ਵੀ ਲੱਗਿਆ ਸੀਗਾ।
ਓਕੇ,
ਨਹੀਂ, ਹੁਣੇ ਕਿਹੜੀ ਸ਼ੋਅ ਸੀਗਾ ਆਪਣਾ ਜਮੇਵ ਲੱਗਿਆ ਅੰਬਾਲਾ ਸ਼ੋਅ
ਅੰਬਾਲਾ।
ਅੰਬਾਲਾ,
ਦੇ ਵਿੱਚ ਉਹਨੂੰ ਬੈਸਟ ਪੱਪੀ ਮਿਲਿਆ।
ਇਸ ਦੇ ਪੱਪੀ ਨੂੰ।
ਬੈਸਟ ਮੈਨਰ ਇਹਦੇ ਬੱਚੇ।
ਹਾਂ, ਇਸੀ ਦੇ ਬੱਚੇ ਨੂੰ, ਹਾਂ, ਇਹਦੇ ਬੱਚੇ ਨੂੰ।
ਠੀਕ ਹੈ। ਤੁਸੀਂ ਮੰਨ ਲਓ ਕਿ ਕਿੰਨੀ ਕੁ ਪ੍ਰਾਈਸ ਰੱਖੀ ਹੈ ਬੱਚੇ ਦੀ ਅੱਗੇ?
ਸਰ, ਹੁਣੇ ਕੋਈ ਸੇਲ ਇਹਨਾਂ ਤੋਂ ਗੱਲ ਕਰ।
ਹਾਂਜੀ, 70,000 ਤੋਂ ਸ਼ੁਰੂ ਹੁੰਦੇ ਆ ਜੀ।
ਬੱਚੇ ਦੀ? ਓਕੇ
ਤੇ ਫਿਰ ਕੁਆਲਿਟੀ ਦੇ ਹਿਸਾਬ ਨਾਲ, ਕਿਉਂਕਿ ਇਹਨਾਂ ਦੇ ਬੱਚੇ ਬਹੁਤ ਘੱਟ ਹੁੰਦੇ ਨੇ, ਬਚਦੇ ਬਹੁਤ ਘੱਟ ਨੇ ਤੇ ਇਹਨਾਂ ਦੀ ਕੇਅਰਿੰਗ ਬਹੁਤ ਹੈ।
ਓਕੇ, ਠੀਕ ਹੈ। ਇਹਨਾਂ ਦੇ ਕਿੰਨੇ ਬੱਚੇ ਪੈਂਦੇ ਆ ਮੰਨ ਲਓ?
ਦੋ ਜਾਂ ਤਿੰਨ ਹੁੰਦੇ ਜੀ, ਔਰ ਮੈਂ ਦੋ ਜਾਂ ਤਿੰਨ ਹੁੰਦੇ ਨੇ, ਔਰ ਮੈਂ ਤਿੰਨ ਵਾਰੀ ਜਦੋਂ ਬੱਚੇ ਲੈ ਲਏ ਤਾਂ ਉਹ ਯੂਟਰਸ ਰਿਮੂਵ ਕਰਕੇ ਫ੍ਰੀ ਆਫ ਕੋਸਟ ਅੱਗੇ ਕਿਸੇ ਚੰਗੀ ਫੈਮਿਲੀ ਨੂੰ ਦੇ ਦਿੰਦਾ।
ਦੋ ਜਾਂ ਤਿੰਨ? ਓਕੇ ਓਕੇ ਜੀ, ਠੀਕ ਹੈ ਜੀ। ਚਲੋ ਵਧੀਆ ਗੱਲਬਾਤ ਹੈ। ਕਿਸੇ ਨੂੰ ਜ਼ਰੂਰਤ ਹੁੰਦੀ ਹੈ ਤੁਹਾਡੇ ਨਾਲ ਸੰਪਰਕ ਕਰਨ ਦੀ, ਕੰਟੈਕਟ ਨੰਬਰ ਦਿਓ।
ਸਰ, 9971577853।
ਥੋੜਾ ਗਰੂਮਿੰਗ ਬਾਰੇ ਗੱਲਬਾਤ ਕਰਨੀ ਸੀ ਨਾ ਆਪਾਂ ਨੇ, ਉਹ ਬਾਅਦ
ਹਾਂਜੀ, ਉਹ ਦੂਜਾ ਹੈਗਾ, ਉਹ AIGA ਦਾ, ਉਹ ਅਕੈਡਮੀ ਦਾ।
ਅਕੈਡਮੀ ਦਾ। ਚਲੋ ਠੀਕ ਹੈ, ਇਕੱਲੀ ਰਹਿਣ ਦਿਓ। ਹਾਂ, ਕੰਟੈਕਟ ਨੰਬਰ ਦਿਓ ਤੁਹਾਡਾ।
7814300002।
ਰਿਪੀਟ ਕਰ ਦਿਓ ਤੁਸੀਂ। ਬਹੁਤ ਮਾਈਕ ਲੱਗਿਆ, ਤੁਸੀਂ ਬੋਲ ਦਿਓ।
ਸਰ, 9971577853।
ਹਾਂ, ਰਿਪੀਟ ਕਰ ਦਿਓ।
9971577853।
ਠੀਕ ਹੈ ਜੀ। ਕਿਸੇ ਨੂੰ ਜ਼ਰੂਰਤ ਹੈ ਕੰਟੈਕਟ ਕਰ ਸਕਦੇ ਹੋ ਤੁਸੀਂ। ਜਾਣਕਾਰੀ ਲੈਣੀ ਹੈ, ਪੱਪੀ ਪਰਚੇਜ ਕਰਨਾ, ਸਾਰੀ ਜਾਣਕਾਰੀ ਤੁਸੀਂ ਇਸ ਨੰਬਰ ਤੋਂ ਲੈ ਸਕਦੇ ਹੋ। Thank you ma'am.
Thank you sir.
ਲਓ ਮਿੱਤਰੋ, ਅੱਜ ਲੁਧਿਆਣਾ ਦੇ ਡੌਗ ਸ਼ੋਅ ਦੇ ਵਿੱਚ ਤੁਹਾਨੂੰ ਮਿਲਾਉਣਾ ਡੱਬੂ ਨਾਲ, ਹਨਾ। ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਆ ਦੇਖੋ ਇੱਧਰ ਜਾ ਕੇ, ਡੱਬੂ ਇੱਧਰ ਆ ਬਾਈ।
ਚੋਨੀ
ਆ ਦੇਖੋ ਕਿੰਨਾ ਪਿਆਰਾ ਡੌਗ ਹੈ ਤੇ ਇਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਆ।
ਕੀ ਗੁੱਡ ਬਾਏ।
ਵੀਰ ਕਿੱਥੋਂ ਆਏ ਨੇ, ਹਨਾ, ਤੇ ਇਹਦੇ ਬਾਰੇ ਕੀ ਦੱਸਦੇ ਨੇ ਉਹ ਤੁਹਾਡੇ ਨਾਲ ਕਰਦੇ ਆ ਸਾਂਝਾ। ਬਾਈ ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ, ਚੜ੍ਹਦੀ ਕਲਾ। ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਬਹੁਤ ਸੋਹਣਾ ਜੀ।
ਅੱਛਾ, ਅੱਜ ਆਪਾਂ ਮੈਂ ਬਹੁਤ ਵਾਰੀ ਦੇਖਿਆ ਤੁਹਾਡੇ ਕੋਲੇ ਕਰੀਮ ਜੇ ਜਾਂ ਰੈੱਡ ਜੇ ਡੌਗ ਹੁੰਦੇ ਆ, ਅੱਜ ਆਪਾਂ ਡੱਬੂ ਲੈ ਕੇ ਆਏਗੇ ਹਨਾ।
ਹਾਂਜੀ,
ਤੇ ਕਿੰਨੀ ਏਜ ਦਾ ਹੋ ਗਿਆ ਇਹ?
ਇਹ ਸਾਲ ਦਾ ਹੋ ਗਿਆ ਜੀ।
ਸਾਲ ਦਾ ਹੋ ਗਿਆ। ਕਿੱਦਾਂ ਦਾ ਸੁਭਾਅ ਇਹਦਾ?
ਸੁਭਾਅ ਤੇ ਟੈਂਪਰਾਮੈਂਟ ਤੇ ਇਹਨਾਂ ਦਾ ਸਾਰਿਆਂ ਦੇ ਇੰਨਾ ਕੂਲ ਹੁੰਦਾ ਕਿ ਆਪਾਂ ਮਤਲਬ ਵੱਢਣ ਵੱਢਣ ਵਾਲੇ ਤੇ ਆਪਾਂ ਹੈ ਹੀ ਨਹੀਂ ਕੋਈ।
ਓਕੇ, ਮੰਨ ਲਓ ਠੀਕ ਆ, ਸਾਰੇ ਫਰੈਂਡਲੀ ਆ ਪੂਰੇ।
ਹਾਂ, ਬਹੁਤ ਫਰੈਂਡਲੀ ਹੁੰਦੇ ਨੇ।
ਕਿੰਨੀ ਏਜ ਹੋ ਗਈ ਇਹਦੀ?
ਇਹ ਆ 20 ਤਰੀਕ ਨੂੰ ਸਾਲ ਦਾ ਹੋਣਾ ਇਹਨੇ, ਰਹਿ ਕੇ 7-8 ਦਿਨ।
ਅੱਛਾ ਜੀ, ਸਾਲ ਦਾ ਹੋਣਾ ਹੈ।
ਹਾਂ ਜੀ, ਸਾਲ ਦਾ ਹੋਣਾ ਜੀ।
ਚਲੋ, ਤੇ ਇਹਨੂੰ ਸ਼ੋਅ ਕਿੰਨੇ ਵਾਰੀ ਲਾ ਚੁੱਕੇ ਆਪਾਂ?
ਇਹਦਾ ਲਾ ਲਓ ਆਹ ਤੀਸਰਾ ਸ਼ੋਅ ਹੈ।
ਤੀਜਾ ਸ਼ੋਅ ਹੈ।
ਹਾਂ, ਪਰਫਾਰਮੈਂਸ ਇਹਦੀ ਵਧੀਆ ਹੀ ਰਹੀ ਸਾਰੇ ਕਿਤੇ, ਕਿਉਂਕਿ ਇਹ ਕਲਰ ਨੂੰ ਵੈਸੇ ਅਟਰੈਕਸ਼ਨ ਬਹੁਤ ਆਉਂਦੀ ਹੈ।
ਕੀ ਪਰਫਾਰਮੈਂਸ ਰਹੀ ਇਹਦੀ ਹੁਣ ਤੱਕ ਦੀ? ਠੀਕ ਹੈ। ਇਹਨੂੰ ਕਿਹੜਾ ਕਲਰ ਕਹਿੰਦੇ ਨੇ?
ਜਿਵੇਂ ਕੋਈ ਵੀ ਵੇਖ, ਇਹ party colour ਹੈ, ਪਾਰਟੀ, ਪ੍ਰੋਪਰ ਪਾਰਟੀ ਕਲਰ ਹੈ।
ਇਸ ਤੋਂ ਚਲ ਦੇਸੀ ਭਾਸ਼ਾ ਡੱਬੂ ਕਹਿੰਦੇ ਨੇ। ਪ੍ਰੋਪਰ ਪਾਰਟੀ ਕਲਰ ਆ।
ਹਾਂ,
ਠੀਕ ਆ ਜੀ। ਇਹਦਾ ਥੋੜਾ ਜਿਹਾ ਪਾਰਟੀ ਕਲਰ ਬਾਰੇ ਜਾਣਕਾਰੀ ਦਿਓ ਵੀ ਇਹਦਾ ਕਿੱਦਾਂ ਬਣਦਾ ਇਹ?
ਪਾਰਟੀ ਕਲਰ ਵੇਖੋ, ਇਹਨਾਂ ਦੇ ਮਾਰਕਿੰਗ ਨੇ ਪਾਰਟੀ ਬਣਾਉਣਾ। ਜਦੋਂ ਇਹ ਮਾਰਕਿੰਗ ਪ੍ਰੋਪਰ ਆ ਗਈ, ਜਿੱਦਾਂ ਹਨਾ ਆ ਦੋਵੇਂ ਪਾਸੇ ਮਾਰਕਿੰਗ ਆ ਗਈ, ਇੱਥੇ ਮਾਰਕਿੰਗ ਆ ਗਈ, ਧੌਣ ਤੇ ਗਾਨੀ ਆ ਗਈ, ਚਾਰੇ ਲੱਤਾਂ ਵਾਈਟ ਆ ਗਈਆਂ, ਇਹਨੂੰ ਕਹਿੰਦੇ ਨੇ ਪ੍ਰੋਪਰ ਮਾਰਕਿੰਗ ਦੇ ਵਿੱਚ ਪਾਰਟੀ ਕਲਰ।
ਹਾਂਜੀ ਹਾਂ, ਠੀਕ ਹੈ, ਠੀਕ ਹੈ। ਵੀ ਮਾਰਕਿੰਗ ਦੇ ਵਿੱਚ ਹੈ।
ਹਾਂ,
ਮੰਨ ਲਓ ਕਈ ਵਾਰੀ ਇੱਕ ਇੱਕ ਸਾਈਡ ਹੁੰਦੀ ਆ।
ਉਹ ਮਤਲਬ ਸ਼ੋਅ ਨਹੀਂ ਕਰ ਸਕਦੇ ਉਹਨੂੰ ਜੇ ਪ੍ਰੋਪਰ ਨਹੀਂ ਹੈਗੇ ਤੇ।
ਠੀਕ ਹੈ, ਉਹ ਇੱਕ ਡਿਫੈਕਟਡ ਦੀ ਤਰ੍ਹਾਂ ਹੁੰਦਾ ਨਾ।
ਨਹੀਂ, ਡਿਫੈਕਟਡ ਨਹੀਂ, ਮਤਲਬ ਉਹਨੂੰ ਨਾ ਜੇ ਪਾਰਟੀ ਕਲਰ ਸ਼ੋਅ ਕਰਨਾ ਤੇ ਉਹ ਮਾਰਕਿੰਗ ਦੇ ਵਿੱਚ ਸ਼ੋਅ ਹੋਏਗਾ।
ਹਾਂਜੀ, ਵੀ ਠੀਕ ਹੈ, ਇੱਕ ਜਿਵੇਂ ਡਿਜ਼ਾਈਨਿੰਗ ਕਹਿ ਸਕਦੇ ਆਪਾਂ ਵੀ ਇਹਦਾ ਇੱਕ ਜਿਵੇਂ ਸ਼ੇਪ ਆ ਡਿਜ਼ਾਈਨਿੰਗ ਬਣਿਆ ਹੋਇਆ ਦੇਖੋ ਹਨਾ ਐਦਾਂ।
ਹਾਂ ਹਾਂਜੀ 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 ਇਸ ਹਾਂਜੀ।
ਠੀਕ ਆ ਜੀ, ਇਹਨੂੰ ਕਹਿੰਦੇ ਆ ਪਾਰਟੀ ਕਲਰ। ਠੀਕ ਆ ਜੀ। ਤੇ ਅੱਜ ਫਿਰ ਕਿੰਨੀ ਕੁ ਤਿਆਰੀ ਹੈ ਇਹਦੀ?
ਤਿਆਰੀ ਵਧੀਆ ਆਪਣੇ ਵੱਲੋਂ ਤੇ ਵਧੀਆ ਹੀ ਹੁੰਦੀ ਹੈ ਜੀ, ਪਰ ਸਾਰੇ ਤੁਹਾਨੂੰ ਪਤਾ ਭਲਵਾਨ ਕੋਈ ਨਹੀਂ ਮਾੜਾ ਹੁੰਦਾ।
ਠੀਕ ਹਾਂ, ਬਾਕੀ ਬਿਲਕੁਲ ਸਾਰੀ ਤਿਆਰੀ ਕਰਕੇ ਆਉਂਦੇ ਨੇ।
ਹਾਂ, ਸਾਰੇ ਬਰਾਬਰ 'ਚ ਹੀ ਆਉਂਦੇ ਨੇ ਭਲਵਾਨ।
ਤੇ ਇਹਨੂੰ ਕੀ ਡਾਈਟ ਦੇ ਰਹੇ ਆਪਾਂ?
ਡਾਈਟ ਦੇ ਵਿੱਚ ਇਹਨੂੰ ਰਾਇਲ ਕੈਨਨ ਹੈ, ਰਾਇਲ ਕੈਨਨ ਤੇ ਪਨੀਰ ਹੀ ਚੱਲਣ ਦਿਆ ਸ਼ੋਆਂ ਟਾਈਮ।
ਠੀਕ ਆ ਜੀ, ਠੀਕ ਆ ਜੀ।
ਹਾਂ, ਨਹੀਂ ਹੋਰ ਕੁਝ ਨਹੀਂ।
ਤੇ ਹੋਰ ਕੁਝ ਨਹੀਂ?
ਐਕਸਟਰਾ ਦੇ ਵਿੱਚ ਓਮੇਗਾ 3, ਓਮੇਗਾ 6, ਮਲਟੀਵਿਟਾਮਿਨ ਉਹ ਐਕਸਟਰਾ ਹੀ ਨੇ।
ਓਕੇ।
ਮਤਲਬ
ਥੋੜੀ ਜਿਹੀ ਗੱਲਬਾਤ ਦੱਸੋ ਵੀ ਸਰਦੀਆਂ ਦੇ ਵਿੱਚ ਇਹਦੀ ਕਿੱਦਾਂ ਕੇਅਰ ਕਰਨੀ ਪੈਂਦੀ ਹੈ?
ਸਰਦੀਆਂ ਦੇ ਵਿੱਚ ਐਵੇਂ ਜੀ ਵੇਖੋ, ਆਪਾਂ ਜੇ ਰੂਮ ਹੀਟਰ ਵਗੈਰਾ ਲਾਈਏ ਉਹ ਨਹੀਂ ਵਧੀਆ ਹੈਗਾ ਇਹਨਾਂ ਲਈ।
ਓਕੇ
ਇਹਨਾਂ ਨੂੰ ਸਰਦੀਆਂ ਦੇ ਵਿੱਚ ਜਿਵੇਂ ਕੋਈ ਬਾਹਲੀ ਠੰਡੀ ਹਵਾ ਚੱਲ ਗਈ, ਜਿੱਦਣ ਸੀਤ ਲਹਿਰ ਚੱਲ ਗਈ ਕੋਈ, ਉਦਣ ਕੀ ਕਰੋ, ਇਹਨਾਂ ਦੇ ਪਿੰਜਰੇ ਦੇ ਆਲੇ ਦੁਆਲੇ ਕੰਬਲ ਲਪੇਟ ਦਿਓ ਬਸ, ਇਹਨਾਂ ਨੇ ਆਪਣੇ ਨਿੱਘ ਨਾਲ ਹੀ ਬਹੁਤ ਹੁੰਦਾ।
ਜੀ, ਓਕੇ, ਠੀਕ ਆ, ਆਪਣੀ ਹੀਟ ਹੁੰਦੀ ਹੈ ਇਹਨਾਂ ਦੀ।
ਹਾਂਜੀ,
ਠੀਕ ਆ, ਮੰਨ ਲਓ ਹੋਰ ਕੁਝ ਕਰਨ ਦੀ ਲੋੜ ਨਹੀਂ ਆਪਾਂ ਨੂੰ।
ਨਹੀਂ ਕੁਛ ਨਹੀਂ, ਡਾਈਟ ਜੋ ਚੱਲਦੀ ਉਹ ਚੱਲਣ ਦਿਓ।
ਹਾਂਜੀ, ਠੀਕ ਹੈ।
ਹਾਂ,
ਤੇ ਮੰਨ ਲਓ ਇਹ ਜਿਹੜੇ ਵਾਸ਼ਿੰਗ ਦੇ ਬਾਰੇ ਦੱਸੋ ਥੋੜਾ ਜਿਹਾ ਵੀ ਸਰਦੀਆਂ ਦੇ ਵਿੱਚ ਇਹਦੇ ਹੇਅਰ ਕੋਟ ਦੀ ਕਿੱਦਾਂ ਕੇਅਰ ਕਰ ਸਕਦੇ ਆਪਾਂ?
ਸਰਦੀਆਂ ਦੇ ਵਿੱਚ ਐਵੇਂ ਡਰਾਈ ਰੱਖਣਾ ਆਪਾਂ।
ਜੀ
ਜੇ ਲਾ ਲਓ ਵੀ ਕੁੱਤੇ ਦੇ ਉੱਤੇ ਤਰੇਲ ਪੈ ਗਈ ਜਾਂ ਕਿਤੇ ਘਾਹ ਦੇ ਵਿੱਚ ਚੱਲ ਪਿਆ ਤੇ ਲਿਆ ਕੇ ਉਹਦੇ ਐਵੇਂ ਹਲਕੀ ਹਲਕੀ, ਐਵੇਂ ਹਲਕੀ ਹਲਕੀ ਬਰਸ਼ਿੰਗ ਕਰ ਦੇਣੀ ਹੈ ਵੀ, ਕਿਉਂਕਿ ਜਦੋਂ ਜਟਾਂ ਵੱਜ ਗਈਆਂ ਫਿਰ ਇਹ ਵਾਲ ਜ਼ਿਆਦਾ ਟੁੱਟਣਗੇ।
ਹਾਂਜੀ, ਠੀਕ ਹੈ, ਠੀਕ ਹੈ, ਫਿਰ ਵਾਲ ਜ਼ਿਆਦਾ ਟੁੱਟਣਗੇ।
ਹਾਂ ਜੀ।
ਇਹਨੂੰ ਆਪਾਂ ਵਾਸ਼ ਕਿੰਨੇ ਚਿਰ ਬਾਅਦ ਕਰ ਸਕਦੇ ਹਾਂ ਸਰਦੀ ਦੇ ਵਿੱਚ?
ਵਾਸ਼ ਵੇਖੋ ਜੀ, ਵੈਸੇ ਤੇ 15 ਦਿਨਾਂ ਦੇ ਵਿੱਚ ਇੱਕ ਵਾਰੀ ਨਹਾਤਾ ਜਾਏ ਕੁੱਤਾ ਤੇ ਚੰਗੀ ਗੱਲ ਏ।
ਚੰਗੀ ਗੱਲ ਹੈ। ਠੀਕ ਹੈ।
ਹਾਂ
ਇੱਕ ਮੈਂ ਥੋੜੀ ਹੋਰ ਗੱਲ ਕਰਦਾ ਮੈਂ ਬਾਹਰ ਤੋਂ ਵੀ ਕਈ ਡੌਗ ਹੁੰਦੇ ਨੇ, ਮੈਂ ਦੇਖਦਾ ਰਹਿੰਦਾ ਇੱਥੇ ਘੁੰਮਦੇ, ਵੀ ਇਹਦੇ ਸਮੈਲ ਮਾਰ ਦਿੰਦੇ ਡੌਗ ਦੇ ਮੂੰਹ ਦੇ ਵਿੱਚੋਂ।
ਹਾਂਜੀ, ਉਹ ਡੀਵਾਰਮਿੰਗ ਦੀ ਦਿੱਕਤ ਆ ਜਾਂਦੀ ਹੈ ਜਦੋਂ ਕਿਉਂਕਿ ਅੱਖ, ਨੱਕ ਤੇ ਕੰਨ ਇਹ ਤਿੰਨਾਂ ਦਾ ਇੱਕੋ ਹੀ ਰਾਹ ਏ।
ਅੱਛਾ ਜੀ। ਓਕੇ
ਤੁਸੀਂ ਕਦੇ ਵੀ ਵੇਖੋ, ਜੋ ਆਪਾਂ ਨੱਕ 'ਚ ਪਾਵਾਂਗੇ ਉਹ ਆਪਣਾ ਮੂੰਹ 'ਚ ਸਵਾਦ ਜਾਏਗਾ, ਜੋ ਆਪਾਂ ਅੱਖ 'ਚ ਦਾਰੂ ਪਾਵਾਂਗੇ ਉਹ ਵੀ ਮੂੰਹ 'ਚ ਸਵਾਦ ਜਾਏਗਾ।
ਓਕੇ, ਠੀਕ ਹੈ।
ਕਿਉਂਕਿ ਜਦੋਂ ਆਪਣੇ ਪੇਟ ਦੇ ਵਿੱਚ ਕੀੜੇ ਹੋਣਗੇ ਨਾ, ਤੇ ਜਾਂ ਆਪਣੇ ਦੰਦ, ਇਹਨਾਂ ਦੇ ਦੰਦਾਂ ਦੇ ਉੱਤੇ ਜਦੋਂ ਜਲਬ ਜਿਹੀ ਜੰਮ ਜੂਗੀ, ਉਹ ਵੀ ਕਾਰਨ ਬਣ ਜਾਂਦਾ ਵੀ ਇਹ ਸਿਸਟਮ ਦਾ।
ਹਾਂਜੀ, ਡਿਵਾਰਮਿੰਗ ਕਰਨ ਵਾਲੀ ਇਹਦੀ।
ਹਾਂ
ਠੀਕ ਹੈ।
ਉਹਦੇ ਵਾਸਤੇ ਆਪਾਂ ਨੂੰ ਡਿਵਾਰਮਿੰਗ ਦੀ ਲੋੜ ਪੈਂਦੀ ਹੈ ਨਾ?
ਹਾਂ, ਡਿਵਾਰਮਿੰਗ ਕਰਕੇ ਹੀ ਪੇਟ ਦੇ ਵਿੱਚੋਂ ਜਦੋਂ ਸਮੈਲ ਆਉਣੀ ਸ਼ੁਰੂ ਹੋ ਜਾਂਦੀ।
ਠੀਕ ਆ, ਕਿਉਂਕਿ ਬਹੁਤ ਸਾਰੇ ਸੱਜਣ ਸਾਡੀ ਵੀਡੀਓ ਦੇਖਦੇ ਨੇ, ਕਮੈਂਟ ਕਰਦੇ ਨੇ, ਕਾਲ ਵੀ ਕਰਦੇ ਨੇ ਵੀ ਆਹ ਦਿੱਕਤ ਆ ਰਹੀ ਹੈ, ਤਾਂ ਕਰਕੇ ਵੀ ਤੁਸੀਂ।
ਨਹੀਂ, ਉਹਦੀ ਡੀਵਾਰਮਿੰਗ ਕਰੋ, ਸਭ ਤੋਂ ਮੇਨ ਗੱਲ ਹੈ।
ਠੀਕ ਆ ਜੀ। ਠੀਕ ਆ ਜੀ।
ਹਾਂ।
ਤੇ ਬਾਈ ਜੀ, ਕਿਸੇ ਨੂੰ ਜਾਣਕਾਰੀ ਹੋਰ ਸਾਂਝੀ ਕਰਨੀ ਤਾਂ ਕੋਈ ਤੁਹਾਡੇ ਬਾਰੇ, ਤੁਹਾਡੇ ਤੋਂ ਕੋਈ ਜਾਣਕਾਰੀ ਲੈਣੀ ਹੁੰਦੀ ਹੈ, ਕੰਟੈਕਟ ਨੰਬਰ ਦੇ ਦਿਓ ਜੀ।
7986095532।
ਇੱਕ ਵਾਰੀ ਰਿਪੀਟ ਕਰ ਦਿਓ
7986095532।
ਤੇ ਆਪਣੀ ਲੋਕੇਸ਼ਨ ਦੇ ਦਿਓ।
ਲੋਕੇਸ਼ਨ ਆਪਣੇ ਡਿਸਟ੍ਰਿਕਟ ਪਟਿਆਲਾ ਦੇ ਵਿੱਚ ਪਾਤੜਾਂ ਸਿਟੀ ਦੇ ਨਾਲ ਕਲਬਾਣੂ ਪਿੰਡ ਹੈ।
ਠੀਕ ਆ ਜੀ।
ਹਾਂ,
ਲਓ ਜੀ, ਬਾਈ ਦਾ ਨੰਬਰ ਨੋਟ ਕਰ ਲਓ। ਬਹੁਤ ਵਧੀਆ ਡੌਗ ਹੁੰਦੇ ਇਹਨਾਂ ਕੋਲੇ। ਇਹਨਾਂ ਕੋਲ ਪੱਪੀ ਵੀ ਤੁਸੀਂ ਪਰਚੇਜ ਕਰ ਸਕਦੇ ਹੋ, ਬਹੁਤ ਸੋ ਕੁਆਲਿਟੀ ਇਹਨਾਂ ਕੋਲੇ ਹੁੰਦੀ ਹੈ ਵੈਸੇ। ਤੇ ਜਾਂ ਕੋਈ ਮੀਟਿੰਗ ਵਗੈਰਾ ਦੀ ਕੋਈ ਗੱਲਬਾਤ ਹੈਗੀ ਆ, ਉਹ ਵੀ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਕਿਸੇ ਟਾਈਮ ਤੁਸੀਂ ਕਾਲ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ।
thank you ਜੀ।
ਠੀਕ ਹੈ। ਲੈ ਵੀ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਸਿਟਜੂ ਦਾ ਜਿਹੜਾ ਡੌਗ ਹੈ, ਮੇਲ ਹੈ, ਫੀਮੇਲ ਹੈ, ਕੀ ਹੈ। ਆਹ ਦੇਖੋ, ਬਹੁਤ ਹੀ ਪਿਆਰਾ, ਚੰਗੀਆਂ ਨੇ ਪੋਨੀਆਂ ਸੋਨੀਆਂ ਜਿਹੀਆਂ ਕਰੀਆਂ ਹੋਈਆਂ ਨੇ। ਆਹ ਦੇਖੋ, ਆਹ ਦਿਖਾਇਓ ਇਹਦਾ ਫੇਸ, ਬਹੁਤ ਹੀ ਪਿਆਰਾ। ਤੇ ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਆ, ਬਾਈ ਕਿੱਥੋਂ ਆਏ ਨੇ ਹਨਾ। ਬਹੁਤ ਹੀ ਇਹਨਾਂ ਦਾ ਸਿਲਕੀ ਸਿਲਕੀ ਦਾ ਹੇਅਰ ਹੈ ਹਨਾ। ਤੇ ਇਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਆ। ਵੀਰੇ, ਕੀ ਹਾਲ ਚਾਲ ਹੈ?
ਵਧੀਆ ਵੀਰ ਜੀ, ਤੁਸੀਂ ਦੱਸੋ?
ਕਿੱਥੋਂ ਆਏ ਹੋ?
ਆਪਣਾ ਵੀਰੇ ਪਾਤੜਾਂ ਏਰੀਆ ਪੈ ਜਾਂਦਾ ਪਟਿਆਲੇ ਦੇ ਨਾਲ।
ਅੱਛਾ, ਤੇ ਕਿਹੜੀ ਲਾਈਨ ਦਾ ਡੌਗ ਹੈ ਤੁਹਾਡਾ ਇਹ?
ਹਾਂਜੀ। ਇਹ ਓਟਨ ਦਾ ਸਨ ਹੈ।
ਓਕੇ, ਤੇ ਕਿੰਨੀ ਵਾਰੀ ਸ਼ੋਅ ਲਾ ਚੁੱਕੇ ਨੂੰ ਆਪਾਂ?
ਹਾਂਜੀ। ਇਹ ਇੱਕ ਵਾਰ ਸ਼ੋਅ ਲਾਇਆ ਸੀ ਪਟਿਆਲੇ, ਬੈਸਟ ਇਨ ਪੱਪੀ ਸ਼ੋਅ ਲੱਗਿਆ ਸੀ।
ਓਕੇ, ਅੱਜ ਸੈਕੰਡ ਟਾਈਮ ਹੈ।
ਹਾਂਜੀ।
ਕਿੰਨੀ ਕੁ ਤਿਆਰੀ ਹੈ?
ਤਿਆਰੀ ਤੇ ਆਪਣੇ ਵੱਲੋਂ ਤੇ ਪੂਰੀ ਹੈ ਜੀ, ਬਾਕੀ ਕਿਸਮਤ ਹੈ।
ਫੁੱਲ ਹੈ, ਵਧੀਆ।
ਹਾਂਜੀ।
ਇਹਦੇ ਵਾਲ ਵਗੈਰਾ ਕਿੱਦਾਂ ਸੰਭਾਲਦੇ ਹੋ?
ਇਹ ਸਾਰਾ ਦਿਨ ਲੱਗੇ ਰਹਿੰਦੇ ਆ ਜੀ ਇਹਨਾਂ ਦੇ।
ਬਸ ਕੰਮ ਨਹੀਂ ਕਰਦੇ ਕੋਈ?
ਹਾਂਜੀ, ਨਾ ਕੰਮ ਹੋਰ।
ਕੰਮ ਕਰ ਲਿਆ ਕਰੋ ਯਾਰ ਤੁਸੀਂ। ਚਲੋ ਵਧੀਆ ਗੱਲਬਾਤ ਹੈ, ਜਦੋਂ ਇਹ ਚੀਜ਼ ਰੱਖੀ ਹੈ ਫਿਰ ਇਹਦੀ ਸੰਭਾਲ ਵੀ ਕਰਨੀ ਪਊਗੀ ਹਨਾ।
ਹਾਂਜੀ ਹਾਂਜੀ।
ਇਹਨੂੰ ਖਾਣ ਪਾਣ ਨੂੰ ਕੀ ਦੇ ਰਹੇ ਆਪਾਂ?
ਖਾਣ ਪਾਨ ਨੂੰ ਇਹਨੂੰ ਇੱਕ ਟਾਈਮ ਫੀਡ ਦਿੰਦੇ ਆ ਜੀ, ਇੱਕ ਟਾਈਮ ਦਹੀਂ ਵਗੈਰਾ ਦਿੰਦੇ ਆ, ਇੱਕ ਟਾਈਮ ਐਗ ਵਗੈਰਾ।
ਅੱਛਾ, ਓਕੇ ਓਕੇ।
ਹਾਂਜੀ।
ਇਹਨੂੰ ਘੁਮਾਉਂਦੇ ਫਿਰਦੇ ਹੋ ਕਿ ਨਹੀਂ, ਏਦਾਂ ਹੀ ਬੈਠਾ ਰਹਿੰਦਾ?
ਨਹੀਂ, ਇਹ ਹੁਣ ਥੱਲੇ ਤਾਰ ਤਾਂ ਹੁਣ ਭੱਜਣ ਲੱਗ ਜਾਊਗਾ ਜੀ, ਘੁਮਾਉਂਦੇ ਵੀ ਆ ਜੀ ਇਹਨੂੰ ਦੋ ਦਿਨ।
ਅੱਛਾ, ਇਹ ਤਾਂ ਗੰਦਾ ਬਹੁਤ ਛੇਤੀ ਹੁੰਦਾ ਹੋਊਗਾ।
ਹਾਂਜੀ ਹਾਂ, ਬਹੁਤ ਕੇਅਰ ਰੱਖਣੀ ਪੈਂਦੀ ਹੈ ਜੀ।
ਘਰੇ ਕਿੱਦਾਂ ਰੱਖਦੇ ਹੋ ਇਹਨੂੰ ਫਿਰ?
ਘਰੇ ਇਹਨੂੰ ਟੇਬਲ ਤੇ ਰੱਖਦੇ ਆ ਜਾਂ ਕੇਜ 'ਚ।
ਅੱਛਾ, ਇਹਦੀ ਸੈਰ ਵਗੈਰਾ ਕਰਾਉਂਦੇ ਹੋ?
ਹਾਂਜੀ, ਬਸ ਇਹ ਦੋ ਸੈਰ ਵਗੈਰਾ ਕਰਾਉਂਦੇ ਆ ਜੀ ਪੱਕੀ ਜਗ੍ਹਾ ਤੇ।
ਅੱਛਾ, ਕਿੰਨਾ ਟਾਈਮ ਕਰਾ ਦਿੰਦੇ ਹੋ ਸੈਰ?
ਇਹਨੂੰ ਟ੍ਰੇਨਿੰਗ ਹੀ ਦਿੰਦੇ ਆ ਜੀ ਦੋ ਟਾਈਮ।
ਓਕੇ, ਠੀਕ ਹੈ।
ਹਾਂਜੀ।
ਤੇ ਡਾਈਟ ਦੇ ਵਿੱਚ ਦੇ ਰਹੇ ਹੋ ਤੁਸੀਂ ਫੀਡ ਤੇ ਦਹੀਂ?
ਫੀਡ, ਦਹੀਂ ਤੇ ਐਗ ਵਗੈਰਾ।
ਕਿੰਨੇ ਟਾਈਮ?
ਤਿੰਨ ਟਾਈਮ ਦਿੰਦੇ ਆ ਜੀ।
ਤਿੰਨ ਟਾਈਮ।
ਹਾਂਜੀ।
ਕਿੰਨੀ ਖਾ ਜਾਂਦਾ ਇਹ?
ਇਹ ਥੋੜੀ ਜਿਹੀ ਖਾਂਦਾ ਜੀ, ਇਹਨਾਂ ਦੀ ਖੁਰਾਕ ਨਹੀਂ ਹੈਗੀ ਜੀ।
ਇਹ ਮੇਲ ਫੀਮੇਲ ਕੀ ਆ?
ਇਹ ਮੇਲ ਹੈ ਜੀ।
ਇਹਦੇ ਫਿਰ ਗੁੱਤਨੀਆਂ ਕਰ ਰੱਖੀਆਂ ਨੇ ਤੁਸੀਂ ਨੇ ਮੇਲ ਦੇ।
ਇਹਦੇ ਬਾਲ ਛੋਟੇ ਆ ਜੀ ਹਜੇ ਥੋੜੇ।
ਅੱਛਾ, ਬਾਲ ਛੋਟੇ ਆ।
ਹਾਂਜੀ।
ਹੋਰ ਕਿੰਨੇ ਕਿੰਨੇ ਵੱਡੇ ਹੋ ਜਾਣਗੇ?
ਉਹ ਮਤਲਬ ਇਹਨਾਂ ਦੇ ਮਤਲਬ ਪੂਰੇ ਹੋਣਗੇ ਜੀ ਹੇਅਰ।
ਇਹ ਬੈਠਾ ਹੋ ਜਾਂਦਾ?
ਹਾਂਜੀ ਹਾਂ।
ਦਿਖਾਉਂਗੇ ਇਹਨੂੰ ਬੈਠਾ ਕਰਕੇ? ਖੜਾ ਕਰੋ, ਸਟੈਂਡ ਕਰੋ। ਆਹ ਦੇਖੋ, ਆਹ ਦੇਖੋ ਮਿੱਤਰੋ, ਬਹੁਤ ਹੀ ਪਿਆਰਾ ਪੱਪੀ ਆ। ਆਹ ਦੇਖੋ, ਠੀਕ ਹੈ। ਤੇ ਇਹਨੂੰ ਕਿਹੜੇ ਸ਼ੈਂਪੂ ਨਾਲ ਧੋਂਦੇ ਹੋ ਤੁਸੀਂ?
ਪਲੱਸ ਪੱਪੀ ਦਾ ਲਾਉਂਦੇ ਆ ਜੀ।
ਪਲੱਸ ਪੱਪੀ ਦੇ ਨਾਲ।
ਹਾਂਜੀ।
ਠੀਕ ਹੈ। ਕਿੰਨੇ ਵਾਰੀ ਇਹਨੂੰ ਨਵਾਉਣਾ ਪੈਂਦਾ?
ਇਹ ਹਫਤੇ 'ਚ ਦੋ ਵਾਰ ਜੀ।
ਹਫ਼ਤੇ 'ਚ ਦੋ ਵਾਰ, ਚਾਹੇ ਸਰਦੀ ਗਰਮੀ ਹੈ।
ਹਾਂਜੀ। ਹਾਂਜੀ ਹਾਂ।
ਫਿਰ ਸਰਦੀ ਦੇ ਵਿੱਚ ਕਿੱਦਾਂ ਨਵਾਈਦਾ?
ਸਰਦੀ ਦੇ ਵਿੱਚ ਨਵਾ ਕੇ ਨਾਲ ਦੀ ਨਾਲ ਡਰੈਲ ਵਗੈਰਾ
ਇਹਨੂੰ ਸੁਕਾ ਦਿੰਦੇ ਹੋ?
ਹਾਂਜੀ ਹਾਂ।
ਠੀਕ ਹੈ, ਫਿਰ ਉਸ ਤੋਂ ਬਾਅਦ ਇਹਨੂੰ ਕਿੱਦਾਂ ਕੱਪੜੇ ਨਾਲ ਸਾਫ਼ ਕਰਦੇ ਆ ਕੀ?
ਨਹੀਂ, ਮਤਲਬ ਨਵਾਉਂਦੇ ਸਾਰੇ ਨੂੰ ਕਿਸੇ ਕੱਪੜੇ 'ਚ ਲਪੇਟ ਲੈਂਦੇ ਆ ਜੀ।
ਹਾਂ,
ਉਸ ਤੋਂ ਬਾਅਦ ਇਹਨੂੰ ਡਰੈਲ ਵਗੈਰਾ ਕਰਕੇ ਫਿਰ ਇਹਦੇ ਵਾਲਾਂ ਦੇ ਪ੍ਰੈਸ ਵਗੈਰਾ ਕਰਦੇ ਨੇ।
ਠੀਕ ਹੈ।
ਹਾਂਜੀ।
ਹੋਰ ਕੀ ਕੰਮ ਕਰਦੇ ਆਪਾਂ?
ਆਪਣਾ ਹੋਰ ਬਸ ਖੇਤੀਬਾੜੀ ਜੀ।
ਖੇਤੀਬਾੜੀ।
ਹਾਂਜੀ।
ਖੇਤੀਬਾੜੀ ਚੋਂ ਕਿਵੇਂ ਟਾਈਮ ਨਿਕਲਦਾ ਹੋਣਾ ਫਿਰ?
ਖੇਤੀਬਾੜੀ 'ਚ ਬਸ ਕੱਢਣਾ ਪੈਂਦਾ ਜੀ।
ਕਿ ਘਰਦਿਆਂ ਨੂੰ ਮੜ ਦਿੰਦੇ ਵੀ ਤੁਸੀਂ ਇਹਨੂੰ ਨਵਾ ਕੇ ਦਿਓ?
ਨਾ ਨਾ ਜੀ, ਆਪ ਹੀ ਕਰਨਾ ਪੈਂਦਾ ਜੀ ਸਾਰਾ।
ਕਦੇ ਕਦੇ ਕਰਦੇ ਹੋਵੋਗੇ?
ਨਾ ਨਾ, ਕਰਦੇ ਨਹੀਂ ਜੀ।
ਪੱਕੀ ਗੱਲ ਹੈ?
ਹਾਂਜੀ।
ਆਪ ਹੀ ਕਰਦੇ ਸਾਰਾ?
ਆਪ ਹੀ ਕਰਦੇ ਆ ਜੀ ਸਾਰਾ।
ਠੀਕ ਹੈ, ਤੇ ਸਵੇਰੇ ਸ਼ਾਮ ਨੂੰ ਟਾਈਮ ਦਿੰਦੇ ਹੋ?
ਹਾਂ ਹਾਂ, ਵੈਸੇ ਮੰਮੀ ਪੂਰਾ ਸਾਥ ਦਿੰਦੀ ਹੈ ਜੀ ਮੇਰੇ।
ਚੰਗੀ ਗੱਲ ਹੈ, ਮੰਮੀ ਤਾਂ ਸਭ ਦੀ ਸਾਥ ਦਿੰਦੀਆਂ ਹੁੰਦੀਆਂ ਨੇ।
ਹਾਂਜੀ ਹਾਂ।
ਚੰਗੀ ਗੱਲ ਹੈ। ਤੇ ਮੈਰਿਜ ਹੋ ਗਈ?
ਨਹੀਂ ਜੀ, ਹਜੇ ਨਹੀਂ ਹੋਈ।
ਫਿਰ ਜਦੋਂ ਆਪਣੀ ਸਿੰਘਣੀ ਆ ਗਈ ਫਿਰ ਇਹਨੂੰ ਟਾਈਮ ਦਿਆ ਕਰੋਗੇ ਸਾਨੂੰ?
ਉਹ ਕਿਸਮਤ ਹੈ ਜੀ ਹੁਣ। ਉਹ ਦੇਖਦੇ ਹਾਂ ਜੀ ਹੁਣ ਕਿਵੇਂ ਦੀ ਮਿਲਦੀ ਹੈ।
ਨਾ ਕਈ ਵਾਰੀ ਹੁੰਦਾ ਨਾ ਵੀ ਬੰਦਾ ਨਹੀਂ ਡੌਗ ਲਵਰ ਹੁੰਦਾ ਅੱਗੇ ਵਾਲਾ, ਫਿਰ ਔਖਾ ਹੋ ਜਾਂਦਾ।
ਹਾਂਜੀ ਹਾਂ, ਫਿਰ ਔਖਾ ਹੋ ਜਾਂਦਾ।
ਤੇ ਹੁਣ ਤੁਸੀਂ ਪਹਿਲਾਂ ਦੇਖੋਗੇ ਨਾ ਵੀ ਇਹ ਡੌਗ ਲਵਰ ਹੈਗੀ ਜਾਂ ਨਹੀਂ।
ਹਾਂਜੀ ਹਾਂ, ਫੇਰ ਹੀ ਲਿਆਵਾਂਗੇ ਜੀ ਜੇ ਡੋਗ ਲਵਰ ਹੋਈ।
ਠੀਕ ਹੈ, ਕਿਉਂਕਿ ਤੁਸੀਂ ਤਾਂ ਕਹਿਣਾ ਮੈਂ ਤਾਂ ਇਹਨੂੰ ਕੰਘਾ ਕਰਨਾ, ਤੇ ਕਈ ਵਾਰੀ ਗਰਾਰੀ ਅੜ ਜਾਂਦੀ ਨੇ।
ਹਾਂਜੀ। ਨਾ ਜੀ ਨਾ।
ਅੱਜ ਕੱਲ੍ਹ ਤੁਹਾਨੂੰ ਪਤਾ ਬਹੁਤ ਫਾਰਵਰਡ ਜ਼ਮਾਨਾ।
ਹਾਂਜੀ ਹਾਂ, ਸਹੀ। ਹਾਂਜੀ।
ਚਲੋ ਪਰਮਾਤਮਾ ਕਾਹਨੂੰ ਕਰੇ ਇਦਾਂ ਦੀ ਗੱਲਬਾਤ ਹੈ ਨਾ।
ਹਾਂਜੀ ਹਾਂ।
ਤੇ ਇਹਨੂੰ ਆਪਾਂ ਅੱਜ ਫਿਰ ਸ਼ੋਅ ਤੇ ਲਾਣਾ ਨਾ, ਕਿੰਨੀ ਕੁ ਤਿਆਰੀ ਹੈ?
ਹਾਂਜੀ, ਸ਼ੋਅ ਤੇ ਲਾ। ਤਿਆਰੀ ਤੇ ਪੂਰੀ ਹੈ ਜੀ ਆਪਣੀ।
ਫੁੱਲ ਹੈ?
ਹਾਂਜੀ, ਫੁੱਲ ਤਿਆਰੀ ਹੈ।
ਚਲੋ ਬੈਸਟ ਆਫ ਲੱਕ, ਪਰਮਾਤਮਾ ਮਿਹਰ ਕਰੇ ਹਨਾ।
Thank you ਜੀ।
ਇਹਦੇ ਪੱਪੀ ਵੀ ਹੁੰਦੇ ਆਪਣੇ ਕੋਲੇ?
ਹਾਂਜੀ, ਪੱਪੀ ਹੁੰਦੇ ਜੀ ਆਪਣੇ।
ਕਿੰਨੇ ਡੌਗ ਰੱਖੇ ਆ ਤੁਸੀਂ?
ਆਪਣੇ ਕੋਲ 8 ਫੀਮੇਲਾਂ ਨੇ ਜੀ, 3 ਸਟੱਡ ਨੇ, ਇੱਕ ਇਹ ਹੋ ਗਿਆ ਚੌਥਾ।
ਇਹ ਚੌਥਾ ਹੈ।
ਹਾਂਜੀ, ਇਹ ਸਟੱਡ ਵੀ।
ਤੇ ਬੱਚੇ ਕਦੋਂ ਕਿਹੜੇ ਟਾਈਮ ਹੁੰਦੇ ਨੇ?
ਬੱਚੇ ਆਪਣੇ ਕੋਲ ਆਲ ਟਾਈਮ ਹੀ ਹੁੰਦੇ ਆ ਜੀ।
ਆਲ ਟਾਈਮ ਜਦੋਂ ਮਰਜ਼ੀ।
ਹਾਂਜੀ ਹਾਂਜੀ ਹਾਂ।
ਬੱਚੇ ਦਾ ਇਹਦਾ ਕੀ ਪ੍ਰਾਈਸ ਹੁੰਦੀ ਹੈ?
ਇਹਦਾ ਬੱਚਾ 10,000 ਤੋਂ ਸ਼ੁਰੂ ਹੋ ਜਾਂਦਾ ਜੀ।
ਓਕੇ।
ਬਾਕੀ ਕੁਆਲਿਟੀ ਦਾ ਡਿਪੈਂਡ।
ਐਦਾਂ ਦਾ ਬੱਚਾ ਕਿੰਨੇ ਦਾ ਹੁੰਦਾ ਜਿਹੜਾ ਐਦਾਂ ਦਾ ਬਣ ਜੇ? ਤੇ ਸਾਰੇ ਹੀ ਤਾਂ ਹੁੰਦੇ ਨੇ।
ਇਹਦੇ ਨਾਲ ਦੀ ਨਹੀਂ ਨਹੀਂ ਜੀ, ਇਹਦੀ ਕੁਆਲਿਟੀ ਇਹਦੇ ਨਾਲ ਦੀ 20,000 ਰੁਪਏ ਦੀ ਫੀਮੇਲ, 25,000 ਦਾ ਮੇਲ।
ਠੀਕ ਆ, ਉਹਦੀ ਕਿਵੇਂ ਪਹਿਚਾਣ ਕਰਾਂਗੇ ਆਪਾਂ ਵੀ ਇਹਦੇ ਨਾਲ ਦਾ ਪੱਪੀ ਬਣੂ ਇਹ?
ਹਾਂਜੀ। ਛੋਟੇ ਹੁੰਦੇ ਬੱਚੇ ਦੀ ਹੇਅਰ ਦੱਸ ਦਿੰਦੇ ਆ ਜੀ, ਕੁਆਲਿਟੀ ਦੱਸ ਦਿੰਦੇ, ਫੇਸ ਦੱਸ ਦਿੰਦਾ ਜੀ ਉਹਦਾ।
ਪਹਿਲੀ ਲੰਬੇ ਹੁੰਦੇ ਆ। ਠੀਕ ਆ, ਉਹਨੂੰ ਤੁਸੀਂ ਅਲੱਗ ਸਾੜ ਦਿੰਦੇ ਹੋ।
ਹਾਂਜੀ ਹਾਂ।
ਠੀਕ ਆ, ਬਾਕੀ ਘੱਟ ਪ੍ਰਾਈਸ ਦੇ ਵਿੱਚ।
ਹਾਂਜੀ, ਬਾਕੀ 10,000 ਤੋਂ ਸ਼ੁਰੂ ਹੋ ਜਾਂਦਾ ਜੀ। 10,000 ਵਾਲਾ ਵੀ ਬਿਲਕੁਲ ਬੈਸਟ ਕੁਆਲਿਟੀ ਦਾ ਹੁੰਦਾ।
ਓਕੇ, ਮਾੜਾ ਉਹ ਵੀ ਨਹੀਂ ਹੁੰਦਾ।
ਹਾਂਜੀ ਹਾਂ। ਨਹੀਂ, ਮਾੜਾ ਉਹ ਵੀ ਨਹੀਂ ਹੁੰਦਾ ਜੀ।
ਤੇ ਕਿਸੇ ਨੂੰ ਜ਼ਰੂਰਤ ਹੁੰਦੀ ਆ ਤੁਹਾਡੇ ਨਾਲ ਕੰਟੈਕਟ ਕਰਨ ਦੀ, ਪੱਪੀ ਪਰਚੇਜ ਕਰਨ ਦੀ, ਮੋਬਾਈਲ ਨੰਬਰ ਬੋਲ ਦਿਓ,
ਹਾਂਜੀ ਹਾਂ। 7056820151।
ਰਿਪੀਟ ਕਰੋ।
70568 20151।
ਕਿਹੜਾ ਕੈਨਲ ਆਪਣਾ?
ਆਪਣਾ ਗੱਗੂ ਕੈਨਲ ਹੈ ਜੀ।
ਗੱਗੂ ਕੈਨਲ।
ਹਾਂਜੀ।
ਕਿੱਥੋਂ ਬਿਲੋਂਗ ਕਰਦੇ ਹੋ?
ਪਾਤੜਾਂ ਏਰੀਆ ਪੈ ਜਾਂਦਾ ਜੀ ਆਪਣਾ।
ਪਾਤੜਾਂ ਏਰੀਆ ਦੇ ਵਿੱਚੋਂ। ਲਈ ਮਿੱਤਰੋ, ਕਿਸੇ ਨੂੰ ਜ਼ਰੂਰਤ ਆ ਬਾਈ ਗੱਗੂ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਇਦਾਂ ਦੇ ਪੱਪੀ ਤੁਸੀਂ ਪਰਚੇਜ ਕਰਨੇ ਨੇ ਹਨਾ, ਜਾਂ ਕੋਈ ਹੋਰ ਗੱਲਬਾਤ ਕਰਨੀ ਆ, ਇਹਨਾਂ ਨੂੰ ਨਵਾਉਣਾ ਧਵਾਉਣਾ ਕਿਵੇਂ ਆ, ਸਾਰੀ ਜਾਣਕਾਰੀ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਓਕੇ, ਧੰਨਵਾਦ।
ਠੀਕ ਹੈ ਜੀ।